ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਪਿਛਲੇ ਦਿਨੀ ਪੰਜਾਬ ਅੰਦਰ ਸਿਵਲ ਹਸਪਤਾਲ ਗੁਰਦਾਸਪੁਰ ਅਤੇ ਸਿਵਲ ਹਸਪਤਾਲ ਡੇਰਾਬੱਸੀ ਵਿੱਚ ਹੋਈਆਂ ਹਿੰਸਕ ਘਟਨਾਵਾਂ ਨੂੰ ਵੇਖਦਿਆਂ ਸ਼੍ਰੀ ਗੌਰਵ ਯਾਦਵ ਡੀਜੀਪੀ ਪੰਜਾਬ ਪੁਲਿਸ ਵੱਲੋਂ ਸੂਬੇ ਦੇ ਹਸਪਤਾਲਾਂ ਤੇ ਮੈਡੀਕਲ ਸੰਸਥਾਵਾਂ ਵਿੱਚ ਸੁਰੱਖਿਆ ਨੂੰ ਯਕੀਨੀ ਬਣਾਉਣ ਤੇ ਤੇ ਦਿੱਤੇ ਨਿਰਦੇਸ਼ਾਂ ਤੇ ਅੱਜ ਜ਼ਿਲ੍ਹਾ ਮੁਖੀ ਗਗਨ ਅਜੀਤ ਸਿੰਘ ਦੀਆਂ ਹਦਾਇਤਾਂ ਤੇ ਕੁਲਦੀਪ ਸਿੰਘ ਡੀਐਸਪੀ ਥਾਣਾ ਮੁਖੀ ਸਿਟੀ ਇੱਕ ਮਨਪ੍ਰੀਤ ਸਿੰਘ ਸਮੇਤ ਪੁਲਿਸ ਨੇ ਜ਼ਿਲ੍ਹਾ ਸਿਵਲ ਹਸਪਤਾਲ ਤੇ ਸੁਰੱਖਿਆ ਦਾ ਜਾਇਜ਼ਾ ਲਿਆ। ਇੰਜ ਮੌਕੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਕੁਲਦੀਪ ਸਿੰਘ ਨੇ ਦੱਸਿਆ ਕਿ ਸਿਵਲ ਹਸਪਤਾਲ ਡੇਰਾਬੱਸੀ ਤੇ ਗੁਰਦਾਸਪੁਰ ਦੇ ਹਸਪਤਾਲਾਂ ਵਿੱਚ ਹੋਈਆਂ ਘਟਨਾਵਾਂ ਦੇ ਮੱਦੇਨਜ਼ਰ ਸੁਰੱਖਿਆ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਤੇ ਇੱਥੇ ਪਹਿਲਾਂ ਹੀ ਪੁਲਿਸ ਚੌਕੀ ਵੱਲੋਂ ਦੋ ਗਾਰਡ ਲਾਏ ਹੋਏ ਹਨ ਤੇ ਹੁਣ ਪੀਸੀਆਰ ਦੇ ਦੋ ਹੋਰ ਮੁਲਾਜ਼ਮ ਲਾਏ ਗਏ ਹਨ, ਤਾਂ ਜੋ ਸਿਵਲ ਹਸਪਤਾਲ ਵਿੱਚ ਡਾਕਟਰਾਂ ਤੇ ਸਟਾਫ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ।
ਸਰ, ਅੱਜ ਸਿਵਲ ਹਸਪਤਾਲ ਮਲੇਰਕੋਟਲਾ ਦੇ ਵਿੱਚ ਭਾਰੀ ਫੋਰਸ ਤੁਸੀਂ ਆਏ ਹੋ ਤੇ ਇਹਦਾ ਕਾਰਨ ਕੀ ਹੈ, ਕੀ ਵਜ੍ਹਾ ਹੈ?
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਕੱਲ ਦੋ ਘਟਨਾਵਾਂ ਹੋਈਆਂ ਨੇ ਸਿਵਲ ਹਸਪਤਾਲ ਡੇਰਾਬੱਸੀ ਤੇ ਗੁਰਦਾਸਪੁਰ। ਝਗੜਾ ਝੁਗੜਾ ਕੀਤਾ ਬਾਹਰਲੇ ਵਿਅਕਤੀਆਂ ਨੇ ਆ ਕੇ। ਉਹ ਗੱਲ ਨੂੰ ਲੈ ਕੇ ਮਾਨਯੋਗ ਪੰਜਾਬ ਦੇ ਡੀਜੀਪੀ ਸਾਹਿਬ ਨੇ ਸਾਰੇ ਪੰਜਾਬ ਵਿੱਚ ਅਲਰਟ ਜਾਰੀ ਕੀਤਾ ਵੀ ਜਿਹੜੀਆਂ ਮੈਡੀਕਲ ਸੰਸਥਾਵਾਂ ਨੇ, ਹਸਪੀਟਲ ਨੇ, ਡਿਸਪੈਂਸਰੀਆਂ ਨੇ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਗਗਨਦੀਪ ਸਿੰਘ ਜੀ ਨੇ ਮੈਨੂੰ ਹੁਕਮ ਜਾਰੀ ਕੀਤਾ ਤੇ ਮੈਂ ਐਸਐਚਓ ਸਿਟੀ ਵਨ ਦੇ ਨਾਲ ਇਸ ਸਿਵਲ ਹਸਪਤਾਲ ਦੀ ਸੁਰੱਖਿਆ ਨੂੰ ਚੈੱਕ ਕਰਨ ਆਇਆ, ਦੇਖਣ ਆਇਆ। ਇੱਥੇ ਸਾਡੀ ਆਲਰੇਡੀ ਹੈ ਜਿਹੜੀ ਇੱਕ ਗਾਰਡ ਪੱਕੀ ਚੌਵੀ ਘੰਟੇ ਇੱਥੇ ਆ, ਉਹ ਲੱਗੀ ਹੋਈ ਆ। ਉਹਦੇ ਨਾਲ ਇੱਕ ਅਸੀਂ ਪੀਸੀਆਰ ਵੀ ਤਾਇਨਾਤ ਕੀਤਾ। ਪਿਛਲੇ ਸਮੇਂ ਦੇ ਦੌਰਾਨ ਕਾਫੀ ਸਮਾਂ, ਮੈਨੂੰ ਵੀ ਅੱਠ ਨੌ ਮਹੀਨੇ ਹੋ ਗਏ ਇੱਥੇ ਲੱਗੇ ਨੂੰ, ਕਦੇ ਵੀ ਕੋਈ ਇੱਥੇ ਮੰਦਭਾਗੀ ਘਟਨਾ ਜਾਂ ਕੋਈ ਹਮਲੇ ਵਾਲੀ ਜਾਂ ਕੋਈ ਮਤਲਬ ਡਾਕਟਰੀ ਸਟਾਫ ਹੈ ਜਿਹੜਾ ਮਾੜਾ ਚੰਗਾ ਕਹਿਣ ਬਾਰੇ ਜਾਂ ਮਾੜੇ ਬਿਹੇਵ ਬਾਰੇ ਨਹੀਂ ਆਈ ਹੈਗੀ। ਅਤੇ ਅਸੀਂ ਐਸਐਮਓ ਸਾਹਿਬ ਨੂੰ ਵੀ, ਸਰਦਾਰ ਜਗਜੀਤ ਸਿੰਘ ਜੀ ਨੂੰ ਮਿਲਿਆ, ਉਹਨਾਂ ਨੇ ਵੀ ਸਾਡੇ ਜਿਹੜੇ ਸੁਰੱਖਿਆ ਪ੍ਰਬੰਧ ਨੇ ਉਹਨਾਂ ਦੇ ਤਸੱਲੀ ਪ੍ਰਗਟਾਈ ਹੈਗੀ। ਅਤੇ ਅਸੀਂ ਵੀ ਇਸੇ ਗੱਲ 'ਤੇ ਹਾਂ ਵੀ ਅਸੀਂ ਇੱਥੇ ਆ ਜਿਹੜੀ ਸਿਵਲ ਹਸਪੀਟਲ ਮਲੇਰਕੋਟਲਾ ਹੈ, ਇੱਥੇ ਕੋਈ ਵੀ ਅਸੀਂ ਮਾੜੇ ਬੰਦੇ ਨੂੰ ਇੱਥੇ ਦੇ ਸਟਾਫ ਨਾਲ ਜਾਂ ਇੱਥੇ ਜਿਹੜੇ ਪੇਸ਼ੈਂਟ ਦਾਖਲ ਨੇ ਉਹਨਾਂ ਨਾਲ ਕੋਈ ਬਦਤਮੀਜ਼ੀ ਜਾਂ ਕੋਈ ਗੱਲਬਾਤ ਨਹੀਂ ਕਰਨੀ।